ਮੈਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ, ਸਕੇ ਸੰਬੰਧੀਆਂ ਨੂੰ ਦੀਵਾਲੀ ਦੀਆਂ ਔਰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਦੋਨਾਂ ਦੀ ਸਿਗਨੀਫੀਕੈਂਸ ਜਿਹੜੀ ਹੈ ਉਹ ਧਰਮ ਦੀ, ਧਰਮ ਤੇ ਜਿੱਤ, ਗਿਆਨ। ਜਿਹੜੇ ਆਪਾਂ ਦੀਵਾ ਵੀ ਬਾਲਦੇ ਹਾਂ, ਇਹ ਵੀ ਇੱਕ ਰੋਸ਼ਨੀ ਦਾ ਪ੍ਰਤੀਕ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜਾ ਐਕਚੁਅਲ ਦੀਵਾ, ਜਿਹੜੀ ਰੋਸ਼ਨੀ ਉਹ ਇੱਥੇ ਜਗਾਉਣੀ ਹੁੰਦੀ ਹੈ। ਜਿਹੜਾ ਗਿਆਨ ਹੈ ਉਹ ਸਾਡੇ ਜਿਹੜੇ ਗੁਰੂਆਂ ਦਾ ਮੈਸੇਜ ਹੈ। ਚਾਹੇ ਭਗਵਾਨ ਰਾਮ ਦੀ ਜੇ ਗੱਲ ਕਰੀਏ ਆਪਾਂ, ਰਾਵਣ ਤੇ ਜਿੱਤ ਪ੍ਰਾਪਤ ਕਰਕੇ ਵਾਪਸ ਆਏ ਸੀ, ਔਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜਿਨ੍ਹਾਂ ਨੂੰ ਕਿ ਉਸ ਵੇਲੇ ਦੇ ਜਿਹੜਾ ਬਾਦਸ਼ਾਹ ਸੀ ਜਹਾਂਗੀਰ, ਉਹਨੇ ਆਪਣੇ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਕੀਤਾ ਸੀ ਤੇ ਉਹਨਾਂ ਦੇ ਨਾਲ ਬਵੰਜਾ ਰਾਜੇ ਉਹਨਾਂ ਨੇ ਜਿਹੜੇ ਹਿੰਦੂ ਰਾਜੇ ਜਿਹੜੇ ਕੈਦ ਕੀਤੇ ਹੋਏ ਸੀ, ਉਹਨਾਂ ਨੂੰ ਛੱਡਤਾ ਉਹਨੇ ਗੁਰੂ ਸਾਹਿਬ ਨੂੰ ਕਿ ਤੁਸੀਂ ਜਾਓ। ਉਹਨਾਂ ਨੇ ਕਿਹਾ ਵੀ ਇਹ ਬਵੰਜਾ ਨੂੰ ਵੀ ਨਾਲ ਛੱਡੋ, ਇਸੇ ਕਰਕੇ ਇਹਨੂੰ ਬੰਦੀ ਛੋੜ ਦਿਵਸ ਕਹਿੰਦੇ ਆ। ਤੇ ਉਹਨਾਂ ਨੂੰ ਰਿਹਾ ਕਰਕੇ ਆਏ ਸੀ। ਸੋ ਇਹ ਇੱਕ ਬਹੁਤ ਹੀ ਮਤਲਬ ਮੈਂ ਕਹੂੰਗਾ ਕਿ ਆਸਪੀਸ਼ੀਅਸ ਜਿਹੜਾ ਪੰਜਾਬ ਦੇ ਸਾਰੇ ਲੋਕਾਂ ਵਾਸਤੇ ਔਰ ਸਾਰੇ ਧਰਮਾਂ ਦੇ ਲੋਕ, ਬਾਕੀ ਵੀ ਜਿੰਨੇ ਹੈ, ਜੈਨ ਹੈ, ਬੁੱਧ ਹੈ, ਚਾਹੇ ਮੁਸਲਿਮਸ ਹੈ, ਉਹ ਦੀਵਾਲੀ ਸਾਰੇ ਮਨਾਉਂਦੇ ਆ। ਸਾਰੇ ਕੰਮ ਹੁਣ ਆਪਾਂ ਸ਼ੁਰੂ ਕਰਾਂਗੇ। ਆਪਣੇ ਇੱਥੇ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਗਏ ਆ। ਇਹਦੇ ਵਿੱਚ ਤੁਹਾਡੇ ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ, ਖੇਡ ਦੇ ਮੈਦਾਨ ਬਣਨੇ ਆ, ਪਿੰਡਾਂ ਦੇ ਵਿੱਚ ਪੰਚਾਇਤ ਘਰ, ਹੋਰ ਆਂਗਣਵਾੜੀ ਦੇ ਸਿਹਤ ਵਾਸਤੇ ਤੁਹਾਡੇ ਮੇਰੇ ਖਿਆਲ ਦਸ ਬਣ ਰਹੇ ਆ ਜੀ, ਉਹ ਸੱਤ ਐਂਬੂਲੈਂਸ ਆ ਗਈਆਂ। ਸੋ ਇਹ ਅਸੀਂ ਹਰ ਪਿੰਡ ਤੱਕ ਜਿਹੜੀ ਹੈਗੀ ਆ ਡਾਕਟਰੀ ਸਹਾਇਤਾ ਤੁਹਾਡੇ ਤੱਕ ਪਹੁੰਚੇਗੀ, ਸੜਕਾਂ ਠੀਕ ਹੋਣਗੀਆਂ। ਹੋਰ ਜਿਹੜੇ ਪਿੰਡ ਦੇ ਵਿੱਚ ਤੁਹਾਡੇ ਜਿੰਨੇ ਵੀ ਤੁਹਾਡੇ ਕੰਮ ਰੁਕੇ ਹੋਏ ਸੀ, ਨਰੇਗਾ ਦਾ ਕੰਮ ਹੈ ਉਹ ਵੀ ਸ਼ੁਰੂ ਕਰਾ ਰਹੇ ਆ। ਜਿਹੜੇ ਰੰਗਲਾ ਪੰਜਾਬ ਦੇ ਤੁਸੀਂ ਜਿਹੜਾ ਜਿਹੜੀ ਕੋਈ ਗਲੀਆਂ ਦੇ, ਸੜਕਾਂ ਦੇ, ਨਾਲੀਆਂ ਦੇ ਹੋਰ ਜਿੰਨੇ ਵੀ ਕੰਮ ਹੈ ਉਹ ਵੀ ਸ਼ੁਰੂ ਹੋ ਰਹੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੇ ਜਿਹੜਾ ਜਿਹੋ ਜਿਹਾ ਪੰਜਾਬ ਤੁਸੀਂ ਚਾਹੁੰਦੇ ਹੋ, ਆਪਣੇ ਪਿੰਡ ਨੂੰ ਜਿਹੋ ਜਿਹਾ ਤੁਸੀਂ ਬਣਾਉਣਾ ਚਾਹੁੰਦੇ ਹੋ ਤੇ ਜਿਹੋ ਜਿਹਾ ਆਪਣੇ ਮੁਹੱਲੇ ਨੂੰ, ਆਪਣੇ ਵਾਰਡ ਨੂੰ ਬਣਾਉਣਾ ਚਾਹੁੰਦੇ ਹੋ, ਜਿਹੜੇ ਤੁਸੀਂ ਸੁਪਨੇ ਜਿਹੜੇ ਸੰਜੋਏ ਆ, ਉਹਦੇ ਵਾਸਤੇ ਆਪਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਰਲ ਕੇ ਹੰਭਲਾ ਮਾਰਾਂਗੇ ਤੁਸੀਂ ਸਾਰੇ ਜਣੇ। ਮਤਲਬ ਇਹ ਇੱਕ ਟੀਮ ਹੈ ਜੀ ਪਟਿਆਲਾ ਦਿਹਾਤੀ ਦੀ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੀ ਜਿਹੜੀ ਲਗਨ ਨਾਲ ਤੁਸੀਂ ਕੰਮ ਕਰਦੇ ਹੋ, ਇਸ ਟੀਮ ਦਾ ਮੈਂ ਜਿਹੜੀ ਹੈਗੀ ਹੈ ਇਹਦੀ ਪ੍ਰੇਜ਼ ਪੂਰੇ ਪੰਜਾਬ 'ਚ ਹੋ ਰਹੀ ਹੈ। ਜੇ ਕਿਸੇ ਕਨਸਟੀਚੁਐਂਸੀ ਦੀ ਬੈਸਟ ਟੀਮ ਹੈ ਤਾਂ ਉਹ ਕਹਿੰਦੇ ਆ ਵੀ ਪਟਿਆਲੇ ਦੀ ਟੀਮ ਹੈ, ਇਹਦੀ ਐਗਜ਼ਾਮਪਲ ਦਿੱਤੀ ਜਾਂਦੀ ਹੈ। ਤੇ ਇੱਕੋ ਬੇਨਤੀ ਕਰਨੀ ਹੈ ਜੀ, ਆਪਾਂ ਬਾਕੀ ਸਾਰਾ ਖੁਸ਼ੀਆਂ ਵੰਡੀਏ, ਆਪਾਂ ਕਿਸੇ ਗਰੀਬ ਦੀ ਬਾਂਹ ਫੜੀਏ। ਸਭ ਤੋਂ ਵੱਡੀ ਗੱਲ ਹੈ ਜੀ ਜਿਹੜੀ ਸਾਨੂੰ ਸਾਡੇ ਗੁਰੂਆਂ ਨੇ ਸਿੱਖਿਆ ਦਿੱਤੀ ਸੀ, ਇਹ ਬਹੁਤ ਜ਼ਰੂਰੀ ਹੈ ਜੀ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਔਰ ਇਹ ਮੈਂ ਖਾਸ ਉਪਰਾਲਾ ਕਰ ਰਿਹਾ ਵੀ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਵਾਰਡ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਹੀਂ ਹੋਣਾ ਚਾਹੀਦਾ ਜਿਹਦੀ ਸਿਰ ਦੇ ਉੱਤੇ ਛੱਤ ਨਾ ਹੋਵੇ। ਇਹ ਮੈਂ ਸਪੈਸ਼ਲ ਮੁਹਿੰਮ ਸ਼ੁਰੂ ਕੀਤੀ ਆ। ਤੁਸੀਂ ਲਿਸਟਾਂ ਬਣਾ ਕੇ ਹੌਲੀ ਹੌਲੀ ਕਰਕੇ ਆਪਾਂ ਇਹ ਸ਼ੋਰ ਕਰਨਾ ਵੀ ਇੱਕ ਵਧੀਆ ਸਾਫ਼ ਸੁਥਰਾ ਕਮਰਾ, ਇੱਕ ਛੋਟੀ ਜਿਹੀ ਰਸੋਈ ਤੇ ਇੱਕ ਗੁਸਲਖਾਨਾ, ਇਹ ਤਿੰਨ ਚੀਜ਼ਾਂ ਹਰ ਪਰਿਵਾਰ ਨੂੰ ਆਪਾਂ ਦੇਣੀਆਂ ਹੈਗੀਆਂ। ਤੇ ਇਹਦੇ ਵਾਸਤੇ ਅਸੀਂ ਕੰਮ ਸ਼ੁਰੂ ਕਰਤਾ। ਤੁਸੀਂ ਸਰਵੇ ਕਰ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਅਸੀਂ ਘੱਟੋ ਘੱਟ ਵੀ ਜਿਹੜੇ ਆਪਣੇ, ਮਤਲਬ ਇਹ ਪਹਿਲੀ ਕਨਸਟੀਚੁਐਂਸੀ ਬਣੇਗੀ ਜਿਹਦੇ ਵਿੱਚ ਕੋਈ ਬੰਦਾ ਵੀ ਇਹੋ ਜਿਹਾ ਨਹੀਂ ਹੋਏਗਾ ਜਿਹਦੇ ਸਿਰ ਤੇ ਛੱਤ ਨਹੀਂ ਹੋਏਗੀ ਜਾਂ ਉਹਦੇ ਕੋਲੇ ਖਾਣ ਲਈ ਵਧੀਆ, ਆਪਣੇ ਬੱਚਿਆਂ ਵਾਸਤੇ ਪੜ੍ਹਾਉਣ ਪੜ੍ਹਾਈ ਦਾ, ਖਾਣ ਪੀਣ ਦਾ, ਸਾਫ਼ ਸੁਥਰੇ ਕੱਪੜੇ ਪਾਉਣ ਦਾ ਔਰ ਨਹਾਉਣ ਦਾ ਔਰ ਵਾਸ਼ਰੂਮ ਨਾ ਹੋਵੇ। ਤੇ ਇਹ ਇੱਕ ਇਹੋ ਜਿਹੀ ਆਪਾਂ ਕਨਸਟੀਚੁਐਂਸੀ ਬਣਾਉਣੀ ਹੈ ਜਿਹੜੀ ਸਿਹਤ ਭਰਪੂਰ ਹੋਵੇ, ਜਿਹੋ ਜਿਹਾ ਰੰਗਲਾ ਪੰਜਾਬ ਆਪਾਂ ਬਣਾਉਣਾ ਚਾਹੁੰਦੇ ਹਾਂ। ਸੋ ਇਹਨਾਂ ਸ਼ਬਦਾਂ ਨਾਲ ਇੱਕ ਵਾਰੀ ਫਿਰ ਮੈਂ ਤੁਹਾਡੇ ਲਈ, ਤੁਹਾਡੇ ਪਰਿਵਾਰ ਲਈ, ਸਾਰਿਆਂ ਵਾਸਤੇ ਵਾਹਿਗੁਰੂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਕਿ ਤੁਹਾਨੂੰ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ। ਬਹੁਤ ਬਹੁਤ ਧੰਨਵਾਦ।